ਦੋਸਤੋ, ਅਸੀਂ ਰੁਝਾਨ ਜਿਹੜੇ ਤੁਹਾਡੇ ਨਾਲ ਸਾਂਝੇ ਕਰਦੇ ਹਾਂ ਹੁਸ਼ਿਆਰਪੁਰ ਤੋਂ। ਇਸ ਵੇਲੇ ਅਗਰ ਗੱਲ ਕਰੀਏ ਤਾਂ ਆਪ ਪਾਰਟੀ ਜਿਹੜੀ ਹੈ, ਡਾਕਟਰ ਰਾਜ ਲੀਡ ਕਰਦੇ ਨਜ਼ਰ ਆਉਂਦੇ। ਇਹਨਾਂ ਨੂੰ ਹੁਣ ਤੱਕ 19,617 ਵੋਟਾਂ ਜਿਹੜੀਆਂ ਉਹ ਹਾਸਲ ਕੀਤੀਆਂ। ਔਰ ਦੂਸਰੇ ਨੰਬਰ ਦੇ ਉੱਤੇ ਅਗਰ ਗੱਲ ਕਰੀਏ ਤਾਂ ਕਾਂਗਰਸ ਬਹੁਤ ਹੀ ਬਿਹਤਰ ਪਰਫਾਰਮੈਂਸ ਦਿੰਦੀ ਹੋਈ ਨਜ਼ਰ ਆ ਰਹੀ। ਜਾਮਨੀ ਗੋਮਰ ਇੱਥੋਂ ਉਮੀਦਵਾਰ ਨੇ ਕਾਂਗਰਸ ਦੇ ਔਰ ਇਹਨਾਂ ਨੇ 17,461, ਲਗਭਗ ਨੈਕ ਟੂ ਨੈਕ ਫਾਈਟ ਜਿਹੜੀ ਦੋਨਾਂ ਵਿੱਚ ਸਾਨੂੰ ਦੇਖਣ ਨੂੰ ਮਿਲ ਰਹੀ ਹੈ। ਔਰ ਤੀਸਰੇ ਨੰਬਰ ਦੇ ਉੱਤੇ ਬੀਜੇਪੀ ਜਿਹੜੀ ਅਸੀਂ ਦੇਖਦੇ ਹਾਂ, ਸਿਟਿੰਗ ਐਮਪੀ ਜਿਹੜੇ ਸੀਗੇ ਸੋਮ ਪ੍ਰਕਾਸ਼, ਉਹਨਾਂ ਦੀ ਵਾਈਫ ਅਨੀਤਾ ਸੋਮ ਪ੍ਰਕਾਸ਼ ਜੋ ਕਿ ਮੌਕੇ ਮੈਦਾਨ ਦੇ ਵਿੱਚ ਨੇ ਔਰ 11,725 ਵੋਟਾਂ ਦੇ ਨਾਲ ਤੀਸਰੇ ਨੰਬਰ ਤੇ ਚੱਲਦੇ ਪਏ ਆ। ਔਰ ਅਕਾਲੀ ਦਲ ਤੋਂ ਸੋਹਣ ਸਿੰਘ ਠੰਡਲ 9733 ਵੋਟਾਂ ਦੇ ਨਾਲ ਚੌਥੇ ਨੰਬਰ ਦੇ ਉੱਤੇ ਹੈ। ਸੋ ਹੁਸ਼ਿਆਰਪੁਰ ਦਾ ਜਿਹੜਾ ਰੁਝਾਨ ਹੈ, ਇਹ ਕਿਤੇ ਨਾ ਕਿਤੇ ਕਾਂਗਰਸ ਔਰ ਆਪ ਦੇ ਵਿੱਚ ਬਹੁਤ ਕਾਂਟੇ ਦੀ ਟੱਕਰ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਫਿਲਹਾਲ ਡਾਕਟਰ ਰਾਜ ਜਿਹੜੇ ਹੈ ਉਹ ਲਗਭਗ 2000 ਵੋਟਾਂ ਦੇ ਫਰਕ ਦੇ ਨਾਲ ਕਾਂਗਰਸ ਤੋਂ ਅੱਗੇ ਚੱਲਦੇ ਪਏ। ਸੋ ਦੂਸਰੇ ਪਾਸੇ ਅਗਰ ਗੱਲ ਕਰੀਏ ਜਲੰਧਰ ਦੀ, ਤਾਂ ਜਲੰਧਰ ਦੇ ਵਿੱਚ ਚਰਨਜੀਤ ਸਿੰਘ ਚੰਨੀ ਬਹੁਤ ਹੀ ਵੱਡੇ ਮਾਰਜਨ ਦੇ ਨਾਲ ਜੇਤੂ ਹੁੰਦੇ ਨਜ਼ਰ ਆ ਰਹੇ ਆ। ਅਗਰ ਅਸੀਂ ਓਵਰਆਲ ਪੰਜਾਬ ਦੀ ਗੱਲ ਕਰੀਏ ਤਾਂ ਇਸ ਵੇਲੇ ਪੰਜਾਬ 8 ਸੀਟਾਂ ਦੇ ਉੱਤੇ ਕਾਂਗਰਸ ਜਿਹੜੀ ਹੈ ਉਹ ਬੜ੍ਹਤ ਬਣਾਏ ਹੋਏ ਨਜ਼ਰ ਆ ਰਹੀ ਹੈ ਔਰ ਬਾਕੀ ਸੀਟਾਂ ਦੇ ਉੱਤੇ ਟਫ ਫਾਈਟ ਜਿਹੜੀ ਹੈ ਉਹ ਨਜ਼ਰ ਆ ਰਹੀ। ਸ਼੍ਰੋਮਣੀ ਅਕਾਲੀ ਦਲ ਇੱਕ ਸੀਟ ਦੇ ਉੱਤੇ ਅੱਗੇ ਚੱਲਦੀ ਹੋਈ ਨਜ਼ਰ ਆ ਰਹੀ ਔਰ ਅਦਰਸ ਦੇ ਵਿੱਚ ਇੱਕ ਮਹੱਤਵਪੂਰਨ ਸੀਟ ਜਿਹੜੀ ਖਡੂਰ ਸਾਹਿਬ ਦੀ ਹੈ, ਉਹਦੇ ਉੱਤੇ ਅੰਮ੍ਰਿਤਪਾਲ ਸਿੰਘ ਵੀ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ। ਸੋ ਇਹ ਕਾਫੀ ਮਹੱਤਵਪੂਰਨ ਟ੍ਰੈਂਡ ਜਿਹੜੇ ਪੰਜਾਬ ਦੇ ਵਿੱਚ ਸਾਨੂੰ ਦੇਖਣ ਨੂੰ ਮਿਲ ਰਿਹਾ ਔਰ ਹੁਸ਼ਿਆਰਪੁਰ ਦੀ ਅਸੀਂ ਪਲ ਪਲ ਦੀ ਖਬਰ ਜਿਹੜੀ ਹੈ ਉਹ ਤੁਹਾਨੂੰ ਦਿੰਦੇ ਰਵਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਰੁਝਾਨ ਜਿਹੜੇ ਆ ਉਹ ਬਦਲਦੇ ਔਰ ਉੱਤੇ ਥੱਲੇ ਜਾਂਦੇ ਨਜ਼ਰ ਆ ਰਹੇ। ਸੋ ਫਿਲਹਾਲ ਜਿਹੜੀ ਸਾਡੇ ਕੋਲ ਰਿਪੋਰਟ ਆ ਰਹੀ ਹੈ, ਇਹਦੇ ਵਿੱਚ ਡਾਕਟਰ ਰਾਜ ਜਿਹੜੇ ਹੁਸ਼ਿਆਰਪੁਰ ਤੋਂ, ਇਹ 2000 ਵੋਟਾਂ ਦੇ ਮਾਰਜਨ ਦੇ ਨਾਲ ਜਿਹੜੇ ਆਪਣੇ ਸੈਕੰਡ ਕੰਟੈਂਡਰਸ ਹੈਗੇ ਕਾਂਗਰਸ ਦੇ ਜਾਮਨੀ ਗੋਮਰ ਤੋਂ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ।